ਬਿਲਕੁਲ। ਅਗਲੀ ਅ, ਅ, ਜਿਹੜੀ ਹੈ ਪ੍ਰਵੀਨ ਜੀ ਖਬਰ, ਉਸ ਉੱਤੇ ਨਜ਼ਰ ਮਾਰ ਦਈਏ।
ਜੀ।
ਅ, ਜਿਹੜੀ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਪੂਰੇ ਜੋਰਾਂ ਸ਼ੋਰਾਂ ਦੇ ਉੱਤੇ ਚੱਲ ਰਹੀ ਆ। ਇਸ ਤੋਂ ਪਹਿਲਾਂ ਨਿਊਜ਼ ਵੱਲ ਜਾਈਏ ਤੇ ਸਾਰਿਆਂ ਨੂੰ ਕਹਿੰਦੇ ਆ ਵੀ ਭਾਈ ਜਿਹੜੇ ਜਿਹੜੇ ਅ, ਤੁਸੀਂ ਅਮਰੀਕਾ ਦੇ ਸਿਟੀਜ਼ਨ ਹੋ, ਅ, ਅਠਾਰਾਂ ਤੋਂ ਉੱਤੇ ਆ, ਤੁਸੀਂ ਐਲੀਜੀਬਲ ਆ ਵੋਟ ਪਾਉਣ ਦੇ ਲਈ, ਤਾਂ ਆਪਣੀ ਵੋਟ ਰਜਿਸਟਰ ਕਰਕੇ ਜਿਹੜੀ ਵੀ ਤੁਹਾਡੀ ਪਾਰਟੀ ਤੁਹਾਡੀ ਪਸੰਦ ਦੀ ਆ, ਉਹਦੇ ਹਿਸਾਬ ਨਾਲ ਤੁਸੀਂ ਆਪਣੇ ਉਸ ਕੈਂਡੀਡੇਟ ਨੂੰ ਵੋਟ ਪਾ ਸਕਦੇ ਆ।
ਜੀ। ਹੂੰ, ਹੂੰ। ਹੂੰ। ਜੀ।
ਉਧਰ ਟਰੰਪ ਹੁਣਾਂ ਨੇ ਜਿਹੜੇ ਜੂਇਸ਼ ਵੋਟਰ ਆ, ਯਹੂਦੀ ਵੋਟਰਸ ਆ, ਉਹਨਾਂ ਦੇ ਉੱਤੇ ਅ, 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 ਕਹਿ ਲਓ ਵੀ ਉਹਨਾਂ ਪ੍ਰਤੀ ਬਿਆਨ ਦਿੱਤਾ ਆ।
ਜੀ।
ਕਹਿੰਦੇ ਵੀ ਜੇ ਉਹ ਇਲੈਕਸ਼ਨ ਹਾਰਦੇ ਆ ਤਾਂ ਉਸ ਦੇ ਵਿੱਚ ਜੂਇਸ਼ ਵੋਟਰ ਦਾ, ਯਹੂਦੀ ਵੋਟਰ ਦਾ ਜਿਹੜਾ ਉਹ ਕਸੂਰ ਹੋਵੇਗਾ। ਇਜ਼ਰਾਈਲੀ ਅਮਰੀਕਨ ਕੌਂਸਲ ਦੇ ਮੰਚ ਤੋਂ ਜਿਹੜੇ ਆ ਪ੍ਰੈਜ਼ੀਡੈਂਟ ਟਰੰਪ ਆ, ਉਹਨਾਂ ਨੇ ਅ, ਸੰਬੋਧਨ ਜਿਹੜਾ ਉਹ ਅ, ਕੀਤਾ ਹੈਗਾ ਆ। ਉਧਰ ਕਮਲਾ ਹੈਰਿਸ ਨੇ ਓਪਰਾ ਨਾਲ ਗੱਲਬਾਤ ਕਰਦੇ ਹੋਏ ਕਿਹਾ ਵੀ ਜੇ ਕੋਈ ਇੰਟਰੂਡਰ ਉਹਦੇ ਘਰ ਦੇ ਵਿੱਚ ਆਉਂਦਾ ਆ ਤਾਂ ਉਹਨੇ ਥੋੜ੍ਹੇ ਦਿਨ ਪਹਿਲਾਂ ਕਿਹਾ ਸੀਗਾ ਵੀ ਉਹ ਗਨ ਓਨਰ ਆ, ਤਾਂ ਉਹ ਉਸ ਨੂੰ ਮਾਰ ਦੇਵੇਗੀ, ਅ, ਵੀ ਉਹ ਉਸ ਨੂੰ ਉਹ ਸ਼ੂਟ ਕਰ ਦੇਵੇਗੀ।
ਹੂੰ, ਹੂੰ।
ਗਨ ਵਾਇਲੈਂਸ ਨੂੰ ਐਡਰੈਸ ਕਰਦੇ ਹੋਏ ਉਸ ਨੇ ਜਿਹੜਾ ਆਪਣਾ ਇਹ ਬਿਆਨ ਦਿੱਤਾ। Cost of living, reproductive rights, immigration ਦੇ ਮਾਮਲੇ ਦੇ ਵਿੱਚ ਕੱਲ ਇਹ ਅ, ਜਿਹੜੀ ਅ, ਅ, ਗੱਲਬਾਤ ਆ ਇਹ ਹੋਈ ਆ। ਯੂਨਾਈਟ ਫਾਰ ਅਮਰੀਕਾ ਦੇ ਮਾਮਲੇ ਦੇ ਵਿੱਚ ਮਿਸ਼ੀਗਨ ਦੇ ਵਿੱਚ ਇਹਨਾਂ ਨੇ ਲਾਈਵ ਸਟ੍ਰੀਮ ਇਸ ਨੂੰ ਅ, ਕੀਤਾ ਸੀਗਾ। ਸੋ ਟਰੰਪ ਨੇ ਜਿਹੜਾ ਆ ਉਧਰ ਜੂਇਸ਼ ਅਮਰੀਕਨਸ ਨੂੰ ਅ, ਉਹਨਾਂ ਦੇ ਮੋਢੇ ਦੇ ਉੱਤੇ ਜ਼ਿਆਦਾ ਭਾਰ ਜਿਹੜਾ ਆ ਉਹ ਸਿੱਟ ਦਿੱਤਾ। ਉਹ ਕਹਿੰਦੇ ਵੀ ਜੇ ਮੈਂ ਇਲੈਕਸ਼ਨ ਨਹੀਂ ਜਿੱਤਦਾ ਤਾਂ Jewish people will have a lot to do with that, ਵੀ ਅ, ਵੀ ਕਿਉਂਕਿ ਚਾਲੀ ਪਰਸੈਂਟ, ਕਹਿੰਦਾ ਵੀ ਨਹੀਂ ਨਹੀਂ ਸੱਠ ਪਰਸੈਂਟ ਜਿਹੜੇ ਲੋਕ ਆ ਉਹ ਜੇ ਮੇਰੇ ਐਨਮੀ ਵਾਸਤੇ ਵੋਟ ਪਾਉਣਗੇ, ਇਜ਼ਰਾਈਲ ਇਨ ਮਾਈ ਓਪੀਨੀਅਨ, ਕਹਿੰਦੇ ਵੀ ਪਿਛਲੇ ਅਗਲੇ ਦੋ ਸਾਲਾਂ ਦੇ ਵਿੱਚ ਅ, ਇਸ ਦੁਨੀਆ ਦੇ ਨਕਸ਼ੇ ਤੋਂ ਜਿਹੜਾ ਉਹ ਖਤਮ ਹੋ ਜਾਵੇਗਾ। ਸੋ ਹੈਰਿਸ, ਕਮਲਾ ਹੈਰਿਸ ਤੇ ਜਿਹੜੇ ਇਸ ਟਾਈਮ ਡੋਨਲਡ ਟਰੰਪ ਨੇ, ਉਹ ਬੈਟਲ ਗਰਾਊਂਡ ਸਟੇਟਸ ਦੇ ਵਿੱਚ ਇਸ ਟਾਈਮ ਪੂਰਾ ਜ਼ੋਰ ਜਿਹੜਾ ਉਹ ਲਾ ਰਹੇ ਆ ਤੇ ਇੱਕ ਇੱਕ ਦਿਨ ਦੇ ਵਿੱਚ multiple events battle ground states ਦੀਆਂ ਸ਼ਹਿਰਾਂ ਦੇ ਵਿੱਚ ਉਹਨਾਂ ਦਾ ਆਉਣਾ ਜਾਣਾ ਜਿਹੜਾ ਉਹ ਚੱਲ ਰਿਹਾ ਆ।
ਵਾਹ! ਬਿਲਕੁਲ।
ਪੰਜਾਹ ਦਿਨ ਤੋਂ ਘੱਟ ਦਾ ਵਕਤ ਇਸ ਟਾਈਮ ਰਹਿ ਗਿਆ ਆ ਇਲੈਕਸ਼ਨਸ ਜਿਹੜੀਆਂ ਆ, ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਆਉਣ ਦੇ ਲਈ।
ਜੀ।